ਵੇ ਤੋ ਅੰਦਰ ਆ 35 ਸਾਲ ਹੋ ਗਏ 3 ਸਾਲਾਂ ਦਾ ਹੀ ਹਜੇ ਤੋ ਅੰਦਰ ਗਿਆ ਔਰ 35 ਸਾਲ ਹੁਣ ਹੋ ਗਿਆ 65 ਸਾਲ ਉਮਰ ਹੋ ਗਈ ਹੈ ਸਰਕਾਰਾਂ ਦਾ ਅਜੇ ਵੀ ਕੋਈ ਮਨ ਨਹੀਂ ਬਣਦਾ ਛੱਡਣ ਨੂੰ ਤੇ ਮੈਂ ਆਉਣ ਡਿਆ ਸੀ ਔਰ ਅੱਜ ਬੋਰਡ ਪੜਿਆ ਲਿਖਿਆ ਕੀ ਆ ਸਮੂਹ ਬੰਦੀ ਸਿੰਘਾਂ ਵਾਸਤੇ ਪੰਤਗਿਰ ਕੱਟ ਤੇ ਥੱਲੇ ਫੋਟੋਗੈਰੀ ਲੱਗੀ ਆ ਉਹ ਫਰੀਦਕੋਟ ਵਾਲਿਆਂ ਦੀ ਇੰਦਰਾ ਕਾਂਵੀ ਨੇ ਕਾਲ ਤੱਕ ਢਟਾਇਆ ਕੀ ਇਹ ਪਿਆਰ ਦੱਸੈਗਾ ਨਾ ਇਹਦਾ ਬਦਲਾ ਲਿਆ ਭਾਈ ਸਤਵੰਤ ਸਿੰਘ ਨੇ ਤੇ ਭਾਈ ਤੇਰਾ ਪਿਓ ਅਗਲਿਆ ਮਾਰਿਆ ਸੀ ਤੂੰ ਆਪਣੇ ਪਿਓ ਵਾਸਤੇ ਕੀ ਕੀਤਾ ਲੋਕਾਂ ਕੋਲ ਆ ਕੁਰਸੀ ਜੇ ਮਲ ਕੇ ਬਹਿ ਗਿਆ ਨਾ ਦੇ ਕੇ ਹ ਨੂੰ ਐਮਐਲਏ ਦੀ ਲਾਲਸਾ ਨਾ ਐਮਪੀ ਦੀ ਲਾਲਸਾ ਨਾ ਸ੍ਰੀ ਗੁਰਦੁਆਰਾ ਪੰਨਕ ਮੇਟੀ ਦੇ ਕਿਹੇ ਔਤੇ ਦੀ ਲਾਲਸਾ ਹੈ ਐਂ ਤੇ ਲੜਨ ਵਾਲੇ ਆ ਇੱਕ ਦੋਰਾ ਲਾਉਣਾ ਜ਼ਰੂਰ ਟਾਈਮ ਮੈਂ ਜ਼ਿਆਦਾ ਨਹੀਂ ਲੈਣਾ ਕਿਉਂਕਿ ਜੋ ਮੈਂ ਸੱਚ ਦੱਸਣਾ ਸੀ ਉਹ ਮੈਂ ਪਿਛਲੇ ਸਾਲ ਦੱਸ ਦਿੱਤਾ ਸੀ ਅੱਜ ਦੇ ਦਿਨ ਉਹਦਾ ਅਸਰ ਹੋਇਆ ਹੁਣ ਮੈਨੂੰ ਕੁਝ ਬੋਲਣ ਦੀ ਲੋੜ ਨਹੀਂ ਹੁਣ ਜਿੰਨਾ ਲੋਕਾਂ ਨੇ ਉਹ ਸੱਚ ਨੂੰ ਸਮਝ ਲਿਆ ਝੂਠ ਨੂੰ ਪਛਾਣ ਲਿਆ ਤੇ ਉਹ ਜਵਾਬ ਦੇ ਹੀ ਜਾਂਦੇ ਆ ਭਈ ਆ ਮੋਬਾਈਲ ਜਿਹੜਾ ਚੱਲਿਆ ਸਾਡੇ ਟਾਈਮ ਤੇ ਹੁੰਦਾ ਨਹੀਂ ਸੀ ਕਿਉਂ ਮੈਂ 1990 ਤੋਂ ਅੰਦਰ ਆ 35 ਸਾਲ ਹੋ ਗਏ 30 ਸਾਲਾਂ ਦਾ ਹੀ ਜਦੋਂ ਅੰਦਰ ਗਿਆ ਔਰ 35 ਸਾਲ ਹੁਣ ਹੋ ਗਿਆ 65 ਸਾਲ ਉਮਰ ਹੋ ਗਈ ਹੈ ਸਰਕਾਰਾਂ ਦਾ ਅਜੇ ਵੀ ਕੋਈ ਮਨ ਨਹੀਂ ਬਣਦਾ ਛੱਡਣ ਨੂੰ ਤੇ ਮੈਂ ਆਉਣ ਡਿਆ ਸੀ ਔਰ ਰਸਤੇ 'ਚ ਬੋਰਡ ਪੜਿਆ ਲਿਖਿਆ ਕੀ ਆ ਸਮੂਹ ਬੰਦੀ ਸਿੰਘਾਂ ਵਾਸਤੇ ਪੰਤਕ ਇਕੱਠ ਤੇ ਥੱਲੇ ਫੋਟੋਗੈਰੀ ਲੱਗੀ ਆ ਉਹ ਫਰੀਦਕੋਟ ਵਾਲੇ ਅੰਬਲੀ ਦੀ ਇੰਦਰਾ ਕਾਦਮੀ ਨੇ ਕਾਲ ਤੱਕ ਢਟਾਇਆ ਸੀ ਇਹਨਾਂ ਬਿਆਨ ਤੁਸੀਂ ਨੇ ਉਹਦਾ ਬਦਲਾ ਲਿਆ ਭਾਈ ਸੁਖਵੰਤ ਸਿੰਘ ਨੇ ਤੇ ਭਾਈ ਤੇਰਾ ਪਿਓ ਅਗਲੇ ਆ ਮਾਰਿਆ ਸੀ ਤੂੰ ਆਪਣੇ ਪਿਓ ਵਾਸਤੇ ਕੀ ਕੀਤਾ ਲੋਕਾਂ ਕੋਲ ਆ ਕੁਰਸੀ ਜੇ ਮਾਲ ਕੇ ਬੈ ਗਿਆ ਸ਼ਹੀਦ ਪਾਈ ਹਰਜਿੰਦਰ ਸਿੰਘ ਜੰਦਾ ਸ਼ਹੀਦ ਭਾਈ ਸੁਖਦੇਵ ਸਿੰਘ ਸੁਖਾ ਹੋਰ ਹੀ ਮੈਂ ਨੇਕਾ ਖਾਰਕੂ ਸੀ ਦਲ ਸਿੰਘ ਦੇ ਨਾਮ ਲਵਾ ਕਿਸ ਦੀ ਮਾਤਾ ਨੇ ਇਲੈਕਸ਼ਨ ਲੜੀ ਕਿਸ ਦੇ ਬਾਪ ਨੇ ਕਿਸੇ ਦੇ ਭਰਾ ਨੇ ਇਲੈਕਸ਼ਨ ਲੜੀ ਨਹੀਂ ਅਹੀਂ ਮੈਂ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਹਿਣਾ ਪ੍ਰਧਾਨ ਸਾਹਿਬ ਜੀ ਬੰਦੀ ਸਿੰਘ ਸਾਰੇ ਜਿਹੜੇ ਜਾ ਹਾਰੂ ਜੋਦੇ ਆਹੀਂ ਨਾ ਦੇ ਕੇ ਹੁਣ ਐਮਐਲਏ ਦੀ ਲਾਲਸਾ ਨਾ ਐਮਪੀ ਦੀ ਲਾਲਸਾ ਨਾ ਸ਼੍ਰੋਮਣੀ ਗੁਰਦੁਆਰਾ ਪੰਨ ਮਿੱਟੀ ਦੇ ਕਿਹੇ ਔਦੇ ਦੀ ਲਾਲਸਾ ਹੈ ਅਸੀਂ ਤੇ ਲੜਨ ਵਾਲੇ ਆ ਇੱਕ ਦੋਹਰਾ ਲਾਉਣਾ ਜ਼ਰੂਰ ਅਸੀਂ ਕਰਨੀ ਕੌਮ ਦੀ ਸੇਵਾ ਧਰਮ ਦੀ ਲੜਾਈ ਲੜਨੀ ਆਓ ਨਿਤਰੋ ਮਨਾਨ ਵਿੱਚ ਸੂਰਮਿਆਂ ਉਜਾਦ ਕਰਨੀ ਜਿੰਨਾ ਦੱਸੇ ਸੀ ਬੰਬ ਚ ਲਾਉਣੇ ਇੱਕ ਦੇਣ ਖੈ ਜਾਣਗੇ ਜਦੋਂ ਲੋੜ ਸੱਜਣਾ ਨੂੰ ਸਾਡੀ ਪੈ ਗਈ ਆਪੇ ਆ ਕੇ ਲੈ ਜਾਣਗੇ ਧੰਨੇ ਲਾਇ ਬੰਦੀ ਸਿੰਘਾਂ ਵਾਸਤੇ ਬਰਗਾਰੀ ਮੋਰਚਾ ਲੱਗਿਆ ਇੱਥੇ ਮੋਰਚਾ ਲੱਗਿਆ ਉੱਥੇ ਮੋਰਚਾ ਲੱਗਿਆ ਪੈਸੇ ਇਕੱਠੇ ਕਰਕੇ ਗਾਂਜੇ ਸੋ ਆਪਣੀ ਗੁਰਦੁਆਰਾ ਪੰਨ ਕਮੇਟੀ ਸ਼੍ਰੋਮਣੀ ਕਾਲੀ ਦਲ ਨੇ ਮੈਂ ਪਹਿਲਾਂ ਦੱਸ ਚੁੱਕਾ ਪਿਛਲੇ ਸਾਲ ਕੇ ਬਦੀ ਸਿੰਘਾਂ ਨੂੰ ਖਾਸ ਕਰਕੇ ਬਹਿ ਗੁਰਦੀਪ ਸਿੰਘ ਖੇੜਾ ਪਾਜ ਦਿਨ ਦਾ ਪਾਪ ਪੁਰ ਢੋਲਰ ਸੋਂ ਦਿੱਲੀੋਂ ਪੰਜਾਬ ਚ ਲੈ ਜਾਂਦਾ ਸੁੱਟੀਆਂ ਤੋਰੀਆਂ ਉਹ ਸੁੱਟੀਆਂ ਹੀ ਆ ਰਹਿਆਂ ਜੋ ਕੈਦੀ ਦੀ ਸੁੱਟੀ ਬਣਦੀ ਐ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕੋ ਬੇਨਤੀ ਕਰਨੀ ਆ ਭਾਈ ਜੇ ਤੁਸੀਂ ਚਾਹੁੰਦੇ ਕਿ ਪੰਜਾਬ ਦੇ ਮਸਲੇ ਹੱਲ ਹੋਣ ਪੰਤਕ ਮਸਲੇ ਹੱਲ ਹੋਣ ਸ਼੍ਰੋਮਣੀ ਕਾਲੀ ਦਲ ਦੀ ਗਵਾਹੀ ਇਹ ਸਾਰੇ ਇਕੱਠੇ ਹੋ ਜੋ ਇਹ ਕਾਲ ਤਾਂ ਸਾਰ ਤੋਂ ਵੀ ਹੁਕਮ ਆਇਆ ਸਾਰੇ ਇਕ ਹੋ ਜੋ ਸਭ ਗੁੱਸੇ ਗੇਲੇ ਭੁੱਲ ਜੋ ਇਹ ਸਤਿਗੁਰੂ ਦਾ ਦਰ ਹੈ ਸਤਿਗੁਰੂ ਦੇ ਦਰ ਤੇ ਆਪਾਂ ਸੀਸ ਨਵਾ ਕੇ ਸਭ ਕੁਝ ਮੰਗਦੇ ਆ ਮੈਂ ਅੱਜ ਤੱਕ ਕੋਈ ਐਸਾ ਸ਼੍ਰੋਮਣੀ ਕਾਲੀ ਦਲ ਪ੍ਰਧਾਨ ਨਹੀਂ ਜੇ ਵੇਖਿਆ ਆਪਣੀ ਇੰਨੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਹੱਥ ਜੋੜ ਕੇ ਆਖਿਆ ਹੋਵੇ ਕਿ ਜੇ ਮੇਥੋਂ ਕੋਈ ਗਲਤੀ ਵੀ ਹੋਈ ਆ ਸਰਕਾਰ ਚ ਲਾਉਂਦੇ ਆ ਵਿਚਰਦੇ ਆ ਤੇ ਮੈਂ ਤੁਹਾਡੇ ਸਾਰਿਆਂ ਤੋਂ ਭਾਈਓ ਮਾਫੀ ਮੰਗਦਾ ਤੇ ਤੁਸੀਂ ਆਜੋ ਵਾਪਸ ਆਪਣੇ ਘਰ ਆਜੋ ਧਾਨ ਸਿੰਘ ਡੋਗਰਿਆਂ ਚ ਨਾਂ ਨਾ ਲਿਖਾਓ ਭਾਈ ਸਿੰਘਾਂ ਚ ਨਾਂ ਲਿਖਾਓ ਸੂਰਮਿਆਂ ਚ ਨਾਂ ਨਾ ਲਿਖਾਓ ਇੱਕ ਮਾਰੀ ਇਤਿਹਾਸ ਗੱਲ ਦੱਸਣੀ ਹੈ ਮਾਝਾ ਰਾਜੀਵ ਸਿੰਘ ਦੇ ਟਾਈਮ ਮੇਰਾ ਸਾਰਾ ਉਹ ਲੋਕ ਸਮਝ ਜਾਣਗੇ ਉਹ ਵੀਰ ਮਹਾਰਾਜ ਰਾਜੀਵ ਸਿੰਘ ਦੇ ਟਾਈਮ ਜਿਹੜੇ ਗਰੰਥੀ ਸਿੰਘ ਹੁੰਦੇ ਸੀ ਖਾਸਾ ਰਾਸ ਸੀ ਉਹਨਾਂ ਗਰੰਤੀ ਸਿੰਘਾਂ ਦਾ ਸਤਿਕਾਰ ਕਰਨਾ ਗੋਢੀ ਹੱਥ ਲਾਉਣੇ ਬਹੁਤ ਹੀ ਨਿਮਰਤਾ ਸਹਿ ਸਤਿਕਾਰ ਕਰਨਾ ਉਹ ਇੱਕ ਦਿਨ ਦੂਵੇਂ ਵਿਚਾਰ ਕਰਦੇ ਆ ਕਹਿੰਦੇ ਯਾਰ ਮਹਾਰਾਜਾ ਕਿਸ ਨੂੰ ਕਰਨਲ ਬਣਾ ਦੇਂਦਾ ਕਿਸ ਨੂੰ ਜਰਨਲ ਬਣਾ ਦੇਂਦਾ ਸਾਡੇ ਘਾਟੇ ਖਾਲੀ ਗੋਢੀ ਹੱਥ ਲਾ ਕੇ ਇਸ਼ਾਰ ਦਿੰਦਾ ਮਹਾਰਾਜਾ ਦੇ ਸੁਈਏ ਨੇ ਖਬਰ ਦੇਤੀ ਮਹਾਰਾਜਾ ਨੇ ਜੀ ਉਸ ਸਿੰਘ ਨੇ ਉਹਨਾਂ ਨੂੰ ਕਰਨਲ ਤੇ ਜਰਨਲ ਬਣਾ ਦਿੱਤਾ ਆਏ ਉਹ ਮਹਾਰਾਜਾ ਨੂੰ ਕਰਨਲ ਜਨਰਲ ਉਹ ਮਹਾਰਾਜਾ ਹੀ ਮਹਾਰਾਜਾ ਨੂੰ ਸਲੂਟ ਮਾਰਨਾ ਪਿਆ ਸਲੂਟ ਮਾਰਨਾ ਪਿਆ ਤੇ ਮਹਾਰਾਜ ਨੂੰ ਇੱਕ ਨੇ ਮਾਰਿਆ ਨਾ ਮਹਾਰਾਜ ਨੇ ਤਲਬ ਕਰ ਲਿਆ ਵੀ ਤੂੰ ਕਰਨਲ ਆ ਮੈਂ ਮਾਰ ਆਏ ਤੂੰ ਮੈਨੂੰ ਸਲੂਟ ਨਹੀਂ ਮਾਰਿਆ ਫਿਰ ਕਹਿੰਦੇ ਕਹਿੰਦੇ ਮਹਾਰਾਜ ਨੂੰ ਜਿਹੜਾ ਫਰਿਆਦ ਕੀਤੀ ਜੀ ਅਸੀਂ ਤੇ ਗਰੰਟੀ ਸ ਹੈ ਤੂੰ ਹੀ ਸਾਨੂੰ ਹੱਥ ਲਾਉਂਦੇਂਦੇ ਗੋਡੀ ਉਹਨਾਂ ਕਿਹਾ ਭਾਈ ਤੁਹਾਨੂੰ ਨਹੀਂ ਹੱਥ ਲਾਉਂਦੇ ਅਸੀਂ ਤੇ ਉਹ ਸੁਪਰੀਮ ਜਿਹੜੀ ਕਾਲ ਤੱਕ ਸਾਹ ਹੈ ਹਰਗੋਬਿੰਦ ਸਾਹਿਬ ਸਾਹ ਨੇ ਜਿਹੜਾ ਆਪਣੇ ਤਿਆਰ ਕੀਤਾ ਹੈ ਨੀ ਰੱਖੀ ਹੈ ਬਾਬਾ ਬੁੱਢਾ ਸਾਹਿਬ ਨੇ ਅਸੀਂ ਉਹਨੂੰ ਨਮਸਕਾਰ ਕਰਦੇ ਹਾਂ ਹੁਣ ਤੁਸੀਂ ਆ ਵੀ ਸਮਝ ਜਾਣਾ ਹੈ ਇਹੇ ਲੋਕਾਂ ਤੋਂ ਬਚੋ ਜਿਹੜੇ ਇੰਨੀ ਉੱਚ ਪਦਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਪਦਵੀ ਤੇ ਜਿਹੜਾ ਵਿਅਕਤੀ ਰਿਹਾ ਹੋਵੇ ਤੇ ਅੱਜ ਉਹ ਅਕਾਲੀ ਦਲ ਦੀਆਂ ਪ੍ਰਧਾਨੀਆਂ ਲਵਦਾ ਫਿਰਦਾ ਹੁਣ ਤੁਸੀਂ ਵੇਖ ਲਓ ਕਿ ਸੱਚ ਕਿੱਥੇ ਹੈ ਤੇ ਝੂਠ ਕਿੱਥੇ ਹੈ ਬਾਕੀ ਮੈਂ ਕਿਸੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਹੁਣ ਸੰਗਤ ਕਹੀ ਜਾਂਦੀ ਆ ਸੰਗਤ ਨੇ ਜਿੱਦਾਂ ਮੱਖਣ ਸਾ ਲਬਾਣੇ ਨੇ ਹੌਲੀ ਹੌਲੀ ਲੱਭ ਲਿਆ ਗੁਰੂ ਮਾਰਾ ਇਹਨੂੰ ਠੇਕਿਆ ਸੱਚਾ ਗੁਰ ਲੱਦੋਰੇ ਸੱਚਾ ਗੁਰ ਲੱਦੋਰੇ ਐਦਾਂ ਤੁਸੀਂ ਹੌਲੀ ਹੌਲੀ ਲੱਭ ਲੈਣੀ ਆ ਇੱਕੋ ਬੇਨਤੀ ਐ ਇਕੱਠੇ ਹੋ ਜਓ ਇਕੱਠੇ ਹੋ ਕੇ ਕੁਝ ਲਈ ਲੋਗੇ ਛੋਟੀ ਜੀ ਅਪੀਲ ਲਿੱਲੀ ਵਾਲਿਆਂ ਨੂੰ ਕਰਦੇ ਆ ਭਾਈ ਵੀ ਸੈਂਟਰ ਗਵਰਨਮੈਂਟ ਦੇ ਨਾਲ ਪਿਹਾਰੀ ਵੀ ਕਰ ਲਈ ਪਰ ਸਰਕਾਰ ਇਹਨੇ ਅਜੇ ਤੱਕ ਲੀਡਰਾਂ ਨੂੰ ਵਰਤਿਆ ਏ ਤੁਸੀਂ ਵਰਤੇ ਜਾ ਰਹੇ ਹੋ ਕਮ ਸੇ ਕਮ ਜੇ ਤੁਹਾਡੀ ਚੱਲਦੀ ਆ ਤੇ ਬੰਦੀ ਸਿੰਘਾਂ ਤੇ ਯਾਦ ਕਰਾ ਦਿਓ ਸਾਡਾ ਕਿਸੇ ਨੇ ਪਿਓ ਨਹੀਂ ਮਾਰਿਆ ਸਾਡਾ ਕੋਈ ਮਾਮਾ ਫਫੜ ਨਹੀਂ ਦਿੱਲੀ ਮਰਿਆ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਉਸ ਤੋਂ ਬਾਅਦ ਸਿੱਖਾਂ ਨੂੰ ਉਥੇ ਗਲਾਂ ਦੇ ਟਾਇਰ ਪਾ ਪਾ ਕੇ ਸਾਰੇ ਗਏ ਇੱਕ ਘੰਟੇ ਦੇ ਬੱਚੇ ਨੂੰ ਨੇਜੇ ਤੇ ਟੰਗ ਕੇ ਮਾਰਿਆ ਗਿਆ ਇੱਕ ਘੰਟੇ ਦੇ ਬੱਚੇ ਨੂੰ ਬਾਹਰ ਖੜੀ ਹੋ ਕੇ ਮਟੀਰ ਵੇਦੇ ਰਹੀ ਆ ਪੀ ਇਹ ਜਨਮ ਲਵੇ ਤੇ ਇਹਨੂੰ ਮਾਰੀਏ ਅਹੀ ਪੰਜਾਬ ਵਾਲਿਆਂ ਨੇ ਆਪਣੇ ਘਰ-ਬਾਰ ਛੱਡ ਕੇ ਕਾਰਾ ਕੁੱਟੀਆਂ ਦੀ ਸਾਨੂੰ ਸੌ ਛੱਡ ਕੇ ਆਪਣੀਆਂ ਪੜ੍ਹਾਈਆਂ ਵਿੱਚੇ ਛੱਡ ਕੇ ਕਿਸੇ ਨੌਕਰੀ ਦਾ ਨਾਮ ਲਾਲਚ ਕਰਦਿਆਂ ਹੋਇਆਂ ਮਾਪੁੱਤ ਨੇ ਉਤੋਂ ਅਸੀਰਵਾਦ ਲੈ ਕੇ ਮਾਪੁੱਤ ਨੇ ਵਿੱਚ ਸੀਨੀ ਵਟੀ ਅਹੀ ਉੱਥੇ ਜਾ ਕੇ ਉਹਨਾਂ ਦੇ ਬਦਲੇ ਲਏ ਤੇ ਅੱਜ ਤੁਸੀਂ ਸਾਨੂੰ ਬੰਦੀ ਸਿੰਘ ਕਹਿੰਦੇ ਹੋ ਤੇ ਦਿੱਲੀ ਵਾਲਿਆਂ ਨੇ ਆਖਿਆ ਦਿੱਲੀ ਵਾਲਿਆਂ ਤੂੰ ਹਟਾ ਮੈਂ ਕੁੱਤੇ ਨੂੰ ਮਾਰਨ ਵਾਸਤੇ ਡੰਡਾ ਵਰੀ ਨਿਕਲਿਆ ਉਹ ਭਾਈ ਮਾਝੇ ਜੋ ਜਾਜ ਆਸੀਂ ਬਦਲੇ ਲੈਣ ਨੇ ਆ ਹੁਣ ਤੁਹਾਡੇ ਹੱਥ ਸਰਕਾਰ ਦੀ ਕਮਾਂਡ ਆ ਤੇ ਕੁਝ ਕਰ ਲਓ ਸਰਕਾਰ ਨੂੰ ਕਹਿ ਕੇ ਇਹ 35 35 ਸਾਲਾਂ ਵਜੇ ਬੰਦੀ ਸਿੰਘਾਂ ਨੂੰ ਬਾਹਰ ਕਢਾ ਲਓ ਤੁਹਾਨੂੰ ਪੰਥ ਜਿਹੜਾ ਉਹ ਕੋਈ ਸਾਵਾਸੇ ਦੇ ਦੂਗਾ ਨਹੀਂ ਤੇ ਮੁਰਕੇ ਦੇ 2-4 ਸਾਲ ਹੀ ਹੁੰਦੇ ਫੇ ਕੰਤਾ ਨਹੀਂ ਵੱਜਣ ਵਾਲੀ ਗੱਲ ਹੁੰਦੀ ਆ ਸੋ ਪ੍ਰਧਾਨ ਸਾਹਿਬ ਨੇ ਬੋਲਣਾ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਵੀ ਉਹ ਸਰਦਾਰ ਸ੍ਰੀ ਸੁਪੀਰ ਸਿੰਘ ਬਾਦਲ ਸਾਹਿਬ ਨੇ ਬੋਲਣਾ ਮੈਂ ਜ਼ਿਆਦਾ ਟਾਈਮ ਨਹੀਂ ਨਾ ਨਹੀਂਦਾ ਹੁੰਦਿਆ ਇੱਕ ਨਿੱਕੀ ਗੱਲ ਜ਼ਰੂਰ ਕਹਿਣੀ ਹੈ ਕੈਦੀ ਪਰਿਵਾਰਾਂ ਦੇ ਕੈਦੀ ਅੰਦਰ ਬਹੁਤ ਨੇ ਬਹੁਤ ਟਾਡੇ ਵਿੱਚੋਂ ਇਹ ਨਜਾਇਜ਼ ਪਰਚੇ ਹੋ ਕੇ ਤੁਹਾਡੇ ਮੁੰਡੇ ਅੰਦਰ ਗਏ ਆ ਉੱਥੇ ਜਦੋਂ ਮੈਨੂੰ ਮਿਲਦੇ ਤੇ ਦੱਸਦੇ ਆ ਕਿ ਬਾਬਾ ਜੀ ਮੈਂ ਤਾਂ ਇੱਦਾਂ ਤੁਰਿਆ ਜਾ ਰਿਹਾ ਚੱਕ ਕੇ ਬੱਚਾ ਠੋਕਦਾ ਤੇ ਸਾਡੇ ਇੱਕ ਬਸਰਮ ਸਿੰਘ ਕਾਲੀਦਾਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਮੈਂ ਨਾ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਜੂ ਪੰਜਾਬ ਦਾ ਤੁਹਾਡੇ ਬੱਚਿਆਂ ਦੇ ਸਾਰੇ ਪਰਚੇ ਜਿਹੜੇ ਝੂਠੇ ਆ ਰੱਦ ਕਰਵਾਵਾਂਗੇ ਇਹ ਮੈਂ ਪਸਾਰਨ ਔਰ ਆ ਜਿਹੜੀ ਛੁੱਟੀਆਂ ਹੀ ਜਿਹੜੀ ਛੁੱਟੀਆਂ ਹੀ ਮਹੀਨਾ ਮਹੀਨਾ ਹੋਣੇ ਆ ਇਹ ਲਗਾਤਾਰ ਸੇ ਸੇ ਮਹੀਨੇ ਦੀ ਪੱਕੀ ਕਰਵਾਵਾਂਗੇ ਔਰ ਜਿਹੜੇ 20-20 ਸਾਲ ਕੱਟੜੇ ਪਏ ਨੇ ਇਹਦੀ ਜਗਾ 8 ਸਾਲਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਬਾਹਰ ਕਢਵਾਵਾਂਗਾ ਵਾਹਿਗੁਰੂ ਜੀ ਕੀ ਫਤਿਹ